ਨਹੀਂ ਹੁੰਦੇ, ਪਵਿੱਤਰ ਤਾਂ ਹੋਏ ਜਾਂਦੇ ਨੇ। ਆ ਫੋਕਾ ਰਾਮ ਰਾਮ ਕਹਿਣਾ ਤਾਂ ਛੱਡੇ ਦਿੰਦੇ ਨੇ ਵੀ ਇਹ 'ਚ ਕੁਛ ਨਹੀਂ ਰੱਖਿਆ, ਇੰਨਾ ਤਾਂ ਪਤਾ ਲੱਗੇ ਜਾਂਦਾ। ਜੇ ਇੰਨਾ ਵੀ ਪਤਾ ਲੱਗ ਜਾਵੇ ਵੀ ਜਿਹੜਾ ਰਾਮ ਰਾਮ ਕਹਿਣਾ ਨਾ ਦਸ਼ਰਥ ਦੇ ਮੁੰਡੇ ਨੂੰ ਇਹ ਰਾਮ ਨਹੀਂ ਹੈ, ਉਹ ਵੀ ਪਵਿੱਤਰ ਹੋ ਗਏ। ਕਿਉਂਕਿ ਮਾਇਆ ਦੀ ਮਨੌਤ ਜਿਹੜੀ ਅੰਦਰ ਸੀ ਮਲੀਨਤਾ ਚੱਕੀ, ਕੁਛ ਤਾਂ ਪਵਿੱਤਰ ਹੋਏ ਨਾ। ਹਾਂਜੀ,
ਤਿੱਥੈ ਜੋਧ ਮਹਾਬਲ ਸੂਰ।
ਇੱਥੇ ਆ ਕੇ ਯੋਧੇ ਔਰ ਮਹਾਬਲੀ ਸੂਰਮੇ ਹੁੰਦੇ ਨੇ। ਇਹਨਾਂ ਨੂੰ ਯੋਧੇ ਕਹਿੰਦੇ ਨੇ, ਇਹੀ ਮਹਾਬਲੀ ਨੇ, ਇਹੀ ਸੂਰਮੇ ਨੇ। ਸੰਸਾਰ ਦਾ ਕੋਈ ਯੋਧਾ ਯੋਧਾ ਨਹੀਂ, ਸੰਸਾਰ ਦਾ ਕੋਈ ਮਹਾਬਲੀ ਮਹਾਬਲੀ ਨਹੀਂ। ਉਹ ਜਿਹਨੂੰ ਕਾਲ ਨੇ ਮਾਰ ਲੈਣਾ ਮਹਾਬਲੀ ਕਾਹਦਾ? ਇਹਨਾਂ ਨੇ ਕਾਲ ਜਿੱਤਿਆ ਹੋਇਆ, ਬਾਕੀਆਂ ਨੂੰ ਸਭ ਕਾਲ ਨੇ ਜਿੱਤ ਲੈਣਾ। ਜਿੱਤੇ ਕ੍ਰਿਸ਼ਨ ਸੇ ਰਾਮ ਸੇ ਹੋਤ ਆਏ, ਤੈਨੇ ਕਾਲ ਖਾਪਿਓ ਨ ਤੇ ਕਾਲ ਘਾਏ। ਜਿਤੇ ਔਲੀਆ ਅੰਬੀਆ ਗੌਸ ਹੋਏ ਹੈ, ਸਭੈ ਕਾਲ ਕੀ ਅੰਤ ਦਾੜਾ ਤਲੇ, ਸਭ ਨੂੰ ਚੱਬ ਗਿਆ ਕਾਲ। ਤੇ ਇਹ ਕਾਲ ਨੂੰ ਜਿੱਤੀ ਬੈਠਾ ਤੇ ਯੋਧਾ ਹੀ ਹੋਇਆ ਨਾ। ਕਾਲ ਪੁਰਖ ਕਾ ਮਰਦਾ ਮਾਨ, ਇਹਨਾਂ ਨੇ ਕਾਲ ਪੁਰਖ ਦਾ ਮਾਨ ਨੂੰ ਖਤਮ ਕਰਤਾ, ਮਾਰ ਨਹੀਂ ਸਕਿਆ ਉਹਨਾਂ ਨੂੰ, ਕਿਉਂਕਿ ਮਰ ਮਰ ਗਏ ਜਨ ਰਾਮ ਨਾ।
ਜਾਣਿਆ।
ਇਹ ਕਿੱਥੇ ਬੈਠੇ ਨੇ? ਕਾਲ ਕੀ ਹੈ? ਕਾਲ ਹੈ ਗਿੱਦੜ, ਇਹ ਕੁੱਤਾ ਕਿਹਦਾ? ਪਰਮੇਸ਼ਰ ਦੇ ਦਰਬਾਰ ਦਾ, ਜਿਹਨੇ ਪੈਦਾ ਕੀਤਾ। ਜਿਹੜਾ ਸਿੰਘ ਦੀ ਸ਼ੇਰ ਦੀ ਸ਼ਰਨ ਬੈਠਾ ਹੋਵੇ ਉਹਨੂੰ ਗਿੱਦੜ ਕੀ ਕਰੂਗਾ? ਉਹ ਤਾਂ ਉਹਨਾਂ ਖਾਤਰ ਜਿਹੜੇ ਦੂਏ ਨੇ, ਮਾਇਆ ਦੀ ਮਗਰ ਭਜਦੇ ਨੇ ਜਿਹੜੇ। ਜਿਹੜਾ ਹਿਰਨ ਜਾਂਦਾ ਨਾ ਅੰਗੂਰੀ ਖਾਣ, ਸ਼ਿਕਾਰੀ ਉਹਦੀ ਮਗਰ ਪੈਂਦੇ ਨੇ। ਚੋਰੀ ਮਿਰਗ ਅੰਗੂਰੀ ਖਾਏ, ਜਿਹੜਾ ਮਾਇਆ ਦੀ ਫਸਲ ਖਾਣ ਜਾਂਦਾ ਉਹਨੂੰ ਪੈਂਦੇ ਨੇ ਕੁੱਤੇ, ਉਹਦਾ ਸ਼ਿਕਾਰ ਹੁੰਦਾ। ਹਾਂਜੀ,
ਤਿੱਥੈ ਜੋਧ ਮਹਾਬਲ ਸੂਰ।
ਇੱਥੇ ਹੀ ਹੈ ਜਾ ਕੋ ਹਰ ਰੰਗ ਲਾਗੋ ਇੱਕ ਯੁੱਗ ਮੈਂ ਸੋ ਕਹੀਅਤ ਹੈ ਸੂਰਾ।
ਸੂਰਾ।
ਦਰਗਾਹ ਦੇ ਵਿੱਚ ਇਹੀ ਯੋਧੇ ਨੇ, ਇਹੀ ਸੂਰਮੇ ਮੰਨੇ ਜਾਂਦੇ ਨੇ। ਸੰਸਾਰ ਦੇ ਯੋਧੇ ਸੂਰਮੇ ਸੰਸਾਰੀ ਬੰਦੇ ਹੁੰਦੇ ਨੇ। ਪਰਮੇਸ਼ਰ ਦੇ ਦਰ ਦੇ ਸੂਰਮੇ ਉਹ ਨੇ ਜਿਹੜੇ ਬਾਜੀ ਜਿੱਤ ਕੇ ਆਏ ਨੇ, ਜਿਹੜੇ ਵਿਕਾਰਾਂ ਨੂੰ ਜਿੱਤ ਕੇ ਆਏ ਨੇ, ਜਿਹੜੇ ਆਡੀ ਪਰਵਲ ਮਾਇਆ ਨੂੰ ਜਿੱਤ ਕੇ ਆਏ ਨੇ,
ਉਹ ਸੂਰੇ।
ਜਿਹੜੇ ਉਹ ਗੜ੍ਹ ਨੂੰ ਜਿੱਤ ਤੋੜ ਕੇ ਆਏ ਨੇ, ਦੁਆਇਵਰ ਕੋਟ ਔਰ ਤੇਵਰ ਖਾਈ। ਜਿਹੜੇ ਮਨ ਨੂੰ ਮਵਾਸੀ ਰਾਜੇ ਨੂੰ ਕਾਬੂ ਕਰਕੇ ਲਿਆਏ ਨੇ, ਪੇਸ਼ ਕੀਤਾ ਲਿਜਾ ਕੇ ਸੱਚਖੰਡ ਵੀ ਆਏ ਮਵਾਸੀ ਸੀ ਜਿਹੜਾ, ਇਹ ਤਾਂ ਮਵਾਸੀ ਹੋ ਕੇ ਗਿਆ ਸੀ ਨਾ, ਮੁਸ਼ਕਾਂ ਬੰਨੀਆਂ ਬੈਠਾ, ਜਿਹੜਾ ਫੜ ਕੇ ਲਿਆਊ ਉਹੀ ਯੋਧਾ। ਮਨ ਨੂੰ ਜਿੱਤੂਗਾ, ਮਨ ਜੀਤੇ ਜਗ ਜੀਤ। ਔਰ ਕੋਈ ਐਸਾ ਜੋਧ ਮਹਾਬਲ ਸੂਰਾ ਨਹੀਂ ਜਿਹਨੇ ਜਗ ਜਿੱਤ ਲਿਆ ਹੋਵੇ।
ਉੱਥੇ ਵੀ ਇਹੀ ਕਿਹਾ Dasam Granth ਦੇ ਵੀ ਤੇਰਾ ਮਨ ਨਹੀਂ ਜਿੱਤਿਆ ਗਿਆ।
ਸੋ ਸੂਰਾ ਵਰਿਆਮ ਜਿਨ ਵਿੱਚੋਂ ਦੁਸ਼ਟ ਹੰਕਾਰ ਨੇ ਮਾਰਿਆ।
ਹਾਂ, ਦੁਸ਼ਟ ਹੰਕਾਰ ਮਾਰਿਆ, ਉਹੀ ਸੂਰ ਉਹੀ ਵਰਿਆਮ ਹੈ। Gurbani ਦੀ ਭਾਸ਼ਾ ਹੋਰ ਹੈ, ਗੁਰਮੁਖਾਂ ਦੀ ਭਾਸ਼ਾ ਹੈ ਨਿਰੰਕਾਰੀ ਭਾਸ਼ਾ, ਨਿਰਾਕਾਰੀ ਭਾਸ਼ਾ। ਸੱਚਖੰਡ ਦੇ ਵਿੱਚ ਕਿਹਨੂੰ ਵਰਿਆਮ ਕਹਿੰਦੇ ਨੇ ਉਹ ਹੋਰ ਨੇ, ਜਿਹੜੇ ਇੱਥੇ ਵਰਿਆਮ ਕਹਿੰਦੇ ਨੇ ਹੋਰ। ਸੱਚਖੰਡ 'ਚ ਕਿਹਨੂੰ ਭਗਤ ਕਹਿੰਦੇ ਨੇ ਹੋਰ ਨੇ, ਇੱਥੇ ਜਿਹਨੂੰ ਲੋਕ ਮੰਨਦੇ ਨੇ ਹੋਰ ਨੇ। ਸੱਚਖੰਡ ਦੇ ਸੰਤ ਕੌਣ ਹੈ, ਇੱਥੇ ਕੌਣ ਹੈ, ਅਲੱਗ-ਅਲੱਗ ਹੈ। ਭਗਤਾਂ ਤੇ ਸਾਰੀਆਂ ਜੋੜ ਕਦੇ ਨਾ ਆਇਆ, ਇਹਨਾਂ ਦਾ ਜੋੜ ਇਹ ਨਹੀਂ ਗੱਲਾਂ ਦਾ, ਇਹਨਾਂ ਦੀ ਬੋਲੀ ਉਹਦਾ ਹੀ ਫਰਕ ਹੈ। ਇਸ ਕਰਕੇ Gurbani ਨੂੰ ਉਹ ਕਹਿੰਦੇ ਨੇ ਗੁਰਮੁਖ ਅਰਥ ਆਊਗਾ, ਦੂਜਾ ਨਹੀਂ ਕੋਈ ਅਰਥ ਆ ਸਕਦਾ। ਬੋਲੀ ਗੁਰਮੁਖਾਂ ਦੀ ਹੈ। ਹਾਂਜੀ,
ਤਾਂ ਮਹਿ ਰਾਮ ਰਹਿਆ ਭਰਪੂਰ।
ਕਿਉਂ ਉਹ ਜੋਧ ਮਹਾਬਲ ਸੂਰ ਨੇ? ਉਹਨਾਂ 'ਚ ਰਾਮ ਭਰਪੂਰ ਹੁੰਦਾ, ਉਹਨਾਂ 'ਚ ਰਾਮ ਦੀ ਕਮੀ ਨਹੀਂ ਹੁੰਦੀ ਕਿਸੇ ਪਾਸੇ। ਪਰਮਾਨੰਦ ਵਿੱਚ ਵਸਦਾ ਰਾਮ, ਰਾਮ ਤਾਂ ਸਭ ਦੇ ਅੰਦਰ ਹੈ ਨਾ। ਉਹਨਾਂ ਦਾ ਰਾਮ ਭੁੱਖਾ ਨਹੀਂ ਹੁੰਦਾ, ਉਹਨਾਂ ਦਾ ਰਾਮ 'ਚ ਲੋਭ ਨਹੀਂ ਹੁੰਦਾ, ਉਹ ਭਰਪੂਰ ਹੁੰਦਾ, ਪਰਮ ਆਨੰਦ ਦੀ ਅਵਸਥਾ 'ਚ ਹੁੰਦਾ ਰਾਮ ਜੀ। ਰਾਮ ਰਿਹਾ ਭਰ ਕੇ ਪੂਰਾ ਹੋਇਆ ਹੋਇਆ ਉਹ।
ਭਰਪੂਰ।
ਆਪਾਂ ਲੰਗਰ ਛਕਦੇ ਹਾਂ, ਕਹਿੰਦਾ ਵੀ ਭਰਪੂਰ ਹੋ ਗਏ, ਆਨੰਦ ਹੋ ਗਏ, ਪੂਰੇ ਰੱਜ ਗਏ, ਭਰਪੂਰ ਭਰ ਕੇ ਪੂਰਾ ਹੋ ਜਾਣਾ। ਉਨਮੇਂ ਜੋ ਰਾਮ ਹੈ ਭਰਪੂਰ ਹੈ, ਕਿਸੇ ਗੱਲ ਦੀ ਕਮੀ ਨਹੀਂ ਹੈ ਉਹਦੇ ਕੋਲ, ਕਿਤੋਂ ਗਿਆਨ ਦੀ ਕੋਈ ਕਮੀ ਨਹੀਂ, ਗਿਆਨ ਪ੍ਰਚੰਡ ਹੈ।
ਤਿੱਥੈ ਸੀਤੋ ਸੀਤਾ ਮਹਿਮਾ ਮਾਹੇ।
ਬਸ ਇੱਕ ਗੱਲ ਹੈ, ਉੱਥੇ ਕਾਹਦੇ ਨਾਲ ਜੁੜਿਆ ਹੋਇਆ ਸੀਤਾ ਕਦੇ ਨਾ
ਪਟ
ਐਸ ਤਰੀਕਾ ਨਾਲ ਮਹਿਮਾ ਦੇ ਵਿੱਚ ਸੀਤਾ ਗਿਆ ਧਾਗੇ ਨਾਲ। ਸੋਨੇ ਕੀ ਸੂਈ ਰੂਪੇ ਕਾ ਧਾਗਾ,
ਨਾਮੇ
ਨਾਮੇ ਕਾ ਜਿਤ ਹਰ ਸਿਉ ਲਾਗਾ, ਸੀਤਾ ਗਿਆ। ਮਹਿਮਾ ਦਾ ਧਾਗਾ ਪੈ ਗਿਆ ਨਾ, ਉਹਦੀ ਮਹਿਮਾ ਦਾ, ਉਹਦੀ ਵਡਿਆਈ ਦੇ ਧਾਗੇ ਨਾਲ ਸੀਤਾ ਗਿਆ। ਗੁਣ ਕਹੇ ਗੁਣੀ ਸਮਾਵਣਿਆ, ਉਹਦੇ ਗੁਣ ਗਾਉਂਦਾ ਗਾਉਂਦਾ ਗੁਣੀ ਨਿਧਾਨ ਚ ਸ਼ਾਮਲ ਹੋ ਸਮਾ ਗਿਆ, ਗੁਣਾਂ ਦੇ ਖਜ਼ਾਨੇ 'ਚ ਹੀ ਸਮਾ ਗਿਆ। ਗੁਣ ਕਹੇ
ਗੁਣੀ ਸਮਾਵਣਿਆ।
ਗੁਣੀ ਸਮਾਨ।
ਗੁਣੀ ਸਮਾਵਣਿਆ, ਤੂੰ ਸਾਹਿਬ ਗੁਣੀ, ਗੁਣੀ ਨਿਧਾਨੇ ਸਾਹਿਬ ਦੇ ਵਿੱਚੇ ਸਮਾ ਗਿਆ, ਉਹਦੇ ਗੁਣ ਗਾਉਂਦਾ ਗਾਉਂਦਾ ਉਹਦੇ ਵਿੱਚੇ ਹੀ ਸੀਤਾ ਗਿਆ।
ਨਿਧਾਨਾ।
ਇੱਥੇ ਸੀਤੋ ਮਹਿਮਾ ਮਾਹੇ, ਮਹਿਮਾ ਮਾਹੇ।
ਉਹਦੀ ਮਹਿਮਾ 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 ਗੁਣ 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 ਗਾਇਨ ਨਾ। ਹਾਂ,
ਤਾ ਕੇ ਰੂਪ ਨਾ ਕਥਨੇ ਜਾਹੇ।
ਫਿਰ ਉਹਦਾ ਰੂਪ ਕਿਵੇਂ ਕਥਨ ਕਰੋਗੇ ਤੁਸੀਂ? ਹੁਣ Nanak ਦਾ ਰੂਪ ਕਿਵੇਂ ਕਥਨ ਕਰੋਗੇ? Nanak ਦਾ ਸਮੁੰਦਰ 'ਚ ਸਮਾ ਗਿਆ।
Bhagat Kabir ਤਾਂ ਸਮੁੰਦਰ 'ਚ ਸਮਾ ਗਿਆ। ਹੁਣ ਗੱਲ ਕਰੋ ਸਮੁੰਦਰ ਦੀ, ਉਹਨਾਂ ਦੀ ਗੱਲ ਕਰਨੀ ਛੱਡੋ। ਜੇ ਉਹਦਾ ਰੂਪ ਲੱਭਣਾ ਸਮੁੰਦਰ ਹੈ, ਉਹ ਦਰਿਆ ਹੈ ਇੱਕ, ਜਾ ਕੇ ਸਮੁੰਦਰ ਸਮਾ ਗਿਆ। ਪਿੱਛੇ ਜਮਨਾ ਹੈ, ਜਾ ਕੇ ਇਲਾਹਾਬਾਦ ਗੰਗਾ 'ਚ ਰਲ ਗਈ। ਉਹਦੇ ਗਾਹਾਂ ਫਿਰ ਜਮਨਾ ਨੂੰ ਕਿੱਥੋਂ ਲੱਭੋਗੇ? ਉਹਦਾ